ਰਾਮ ਦੇ ਅਰਥ ਗੁਰੂ ਅਰਜਨ ਦੇਵ ਜੀ ਨੇ ਕੀਤੇ ਨੇ। ਮੈਂ ਅਰਥ ਤੁਹਾਡੇ ਸਾਹਮਣੇ ਰੱਖ ਦਿਆਂ ਜੋ ਰਾਮ ਦੇ ਅਰਥ ਗੁਰੂ ਅਰਜਨ ਦੇਵ ਜੀ ਨੇ ਕੀਤੇ ਨੇ। ਹਜ਼ਾਰਾਂ ਨਾਮ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਭ ਈਸ਼ਵਰ ਵਾਚੀ ਨੇ। ਰਾਮ ਸ਼ਬਦ ਬੜਾ ਪ੍ਰਾਚੀਨ ਹੈ ਤੇ ਬੜਾ ਪ੍ਰਚਲਿਤ ਹੈ। ਇਹਦੇ ਅਰਥ ਕਰਦੇ ਨੇ ਗੁਰੂ ਅਰਜਨ ਦੇਵ ਜੀ। ਤਾਂ ਮੈਂ ਗੁਰੂ ਅਰਜਨ ਦੇਵ ਜੀ ਦੇ ਅਰਥ ਤੁਹਾਡੇ ਸਾਹਮਣੇ ਰੱਖਾਂ, ਪੰਕਤੀਆਂ। ਸ਼੍ਰੀ ਰਾਮ ਚੰਦ, ਇਹਨੂੰ ਕਹਿੰਦੇ ਨੇ ਸ਼੍ਰੀ ਰਾਮ ਚੰਦ। ਕਿਹਨੂੰ? ਸ਼੍ਰੀ ਰਾਮ ਚੰਦ ਜਹ ਰੂਪ ਨ ਰੇਖਿਆ, ਬਨਵਾਲੀ ਚਕਰ ਪਾਣ ਦਰਸ ਅਨੂਪਿਆ। ਜਿਹਦਾ ਕੋਈ ਰੰਗ ਨਹੀਂ, ਜਿਹਦਾ ਕੋਈ ਰੂਪ ਨਹੀਂ, ਜੋ ਬਨ ਬਨ ਦੇ ਤੇ ਕਣ ਕਣ ਦੇ ਚ ਰਮਿਆ ਹੋਇਆ ਹੈ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ ਚੰਦ।